ਦੋ ਗੱਲਾਂ 'ਚ ਬੜੀ ਐਨਰਜੀ ਹੈ, ਕੱਲ੍ਹ ਵੀ ਕਿਹਾ ਸੀ, ਇੱਕ ਉਸਤਤ ਵਿੱਚ ਤੇ ਇੱਕ ਨਿੰਦਿਆ ਵਿੱਚ ਬੜੀ ਵੱਡੀ ਤਾਕਤ ਹੈ ਜੀ। ਕੋਈ ਕੋਈ ਐਨਰਜੀ ਦਾ ਟੀਕਾ ਕੰਮ ਨਹੀਂ ਕਰਦਾ। ਜਦੋਂ ਬੰਦੇ ਦੀ ਆਪਣੀ ਉਸਤਤ ਹੁੰਦੀ ਹੈ ਨਾ, ਉਦੋਂ ਇਹਦੇ ਬੰਦੇ ਨੂੰ ਮਸ਼ੀਨ ਲਾ ਕੇ ਮਨ ਨੂੰ ਵੇਖੋ, ਇਹਦੇ ਅੰਦਰ ਕਿੰਨੇ ਕੁ ਖਿਆਲ ਉਪਜਦੇ ਆ। ਤੇ ਜਦੋਂ ਇਹਦੀ ਨਿੰਦਿਆ ਹੁੰਦੀ ਹੈ, ਕਿੱਡੀ ਵੱਡੀ ਤਾਕਤ ਹੈ। ਤੇ ਮਹਾਰਾਜ ਜੀ ਨੇ ਬਚਨ ਕੀਤਾ, ਅੱਜ ਮੈਂ ਬੇਨਤੀ ਕੀਤੀ, ਲਾਵਾਂ 'ਚ ਅਸੀਂ ਪੜ੍ਹਦੇ ਹਾਂ, ਜਿੰਨੇ ਸ਼ਬਦ ਪੜ੍ਹੇ ਜਾਂਦੇ ਨੇ, ਠੀਕ ਹੈ ਕਿ ਸਤਿਗੁਰੂ ਸਾਡੇ ਸੰਸਾਰੀ ਕਾਰਜ ਵਿੱਚ ਵੀ ਵਰਤਦੇ ਨੇ, ਪਰ ਇਹ ਗੱਲ ਚੇਤੇ ਰੱਖਿਓ, ਲਾਵਾਂ ਤੇ ਵਿਆਹ ਦਾ ਰੂਹਾਨੀ ਮਤਲਬ ਹੈ ਸਾਡਾ ਸਬੰਧ ਅਕਾਲ ਪੁਰਖ ਨਾਲ ਕਿਵੇਂ ਬਣੇ। ਤਾਂ ਹੀ ਸਤਿਗੁਰਾਂ ਨੇ ਬਾਣੀ 'ਚ ਕਿਹਾ, ਜਿਹੜਾ ਬੰਦਾ ਝੂਠੀਆਂ ਉਸਤਤਾਂ ਕਰਦਾ ਹੈ, ਉਸਤਤ ਹਮੇਸ਼ਾ ਸਵਾਰਥੀ ਕਰਦੇ ਹੁੰਦੇ ਆ, ਲਾਲਚੀ ਕਰਦੇ ਹੁੰਦੇ ਆ। ਜਿਹਨੂੰ ਲਾਲਚ ਉਹੀ ਖੁਸ਼ਾਮਦ ਕਰੇਗਾ ਨਾ, ਤੇ ਨਿੰਦਿਆ ਹਮੇਸ਼ਾ ਹੀ ਈਰਖਾਲੂ ਕਰਦੇ ਹੁੰਦੇ ਆ। ਜਿੱਥੇ ਈਰਖਾ ਹੋਵੇਗੀ ਉੱਥੇ ਨਿੰਦਿਆ ਜਨਮ ਲਏਗੀ, ਜਿੱਥੇ ਲਾਲਚ ਹੋਵੇਗਾ ਉੱਥੇ ਉਸਤਤ ਜਨਮ ਲਏਗੀ। ਪਰ ਮਹਾਂਪੁਰਖ ਕੌਣ ਹੈ? ਜਿਹੜਾ ਆਪਣੇ ਵਿਰੋਧੀ ਦੀ ਨਿੰਦਿਆ ਵੀ ਨਹੀਂ ਸੁਣਦਾ। ਪਰ ਨਿੰਦਾ ਨ ਸਰੋਤ ਸਰਵਣੰ, ਆਪਣੇ ਕੰਨਾਂ ਵਿੱਚ ਨਹੀਂ ਸਰੋਤ ਬਣਨ ਦਿੰਦਾ ਨਿੰਦਿਆ ਨੂੰ। ਤੇ ਮਹਾਰਾਜ ਅੱਗੇ ਬਚਨ ਕਰਦੇ ਆ ਕਿ ਆਪ ਤਿਆਗ, ਆਪਣਾ ਆਪ ਤਿਆਗ ਦਿੰਦਾ, ਹਉ ਮਾਰ ਦਿੰਦਾ। ਆਪ ਤਿਆਗ ਸਗਲ ਰੇਣੁਕਾ, ਉਹ ਸਭ ਦੇ ਚਰਨਾਂ ਦੀ ਰੇਣ, ਜੋ ਆਪਾਂ ਪੜ੍ਹਨੇ ਧੂੜ ਬਣ ਜਾਂਦਾ ਹੈ, ਰੇਣੁਕਾ ਸਭ ਦੇ ਚਰਨਾਂ ਦੀ ਧੂੜ ਹੈ। ਗੁਰੂ ਸਾਹਿਬ ਕਹਿੰਦੇ ਖਟ ਲਖਣ ਪੂਰਨ ਪੁਰਖ ਹੈ, ਨਾਨਕ ਨਾਮ ਸਾਧ ਸੁਵਜਨੈ। ਇਹ ਜਿਹਦੇ ਤੇ 6 ਰੂਹਾਨੀ ਗੁਣ ਨੇ, ਉਹ ਪੂਰਨ ਪੁਰਖ ਹੈ, ਉਹਦਾ ਨਾਮ ਸਾਧੂ ਹੈ। ਹੁਣ ਇਸ ਤੋਂ ਅਗਲਾ ਸ਼ਲੋਕ ਹੈ, ਕਿਉਂਕਿ ਪਹਿਲਾਂ ਅਰਥ ਕਰਨੇ ਪੈਣਗੇ, ਸਮੇਂ ਅਨੁਸਾਰ ਆਪਾਂ ਵਿਚਾਰ ਕਰ ਰਹੇ ਹਾਂ, ਆਪਣਾ ਪੂਰਾ ਜ਼ੋਰ ਹੈ ਅਰਥਾਂ ਤੇ। ਅਗਲੀ ਬੇਨਤੀ, ਅਜਾ ਜਿਹੜਾ ਅੱਜ ਪੜ੍ਹਿਆ ਸੀ, ਅਜਾ ਭੋਗੰਤ ਕੰਦ ਮੂਲੰ, ਇੱਕ ਸ਼ਬਦ ਬਾਣੀ ਚ ਆਉਂਦਾ ਅੱਜ, ਉਥੇ ਅਰਥ ਬੱਕਰਾ। ਇਹ ਜਿਹੜਾ ਅਜਾ ਸ਼ਬਦ ਆਇਆ ਹੈ ਇਹ ਸੰਸਕ੍ਰਿਤ ਦਾ, ਇਹਦੇ ਲਫ਼ਜ਼ੀ ਅਰਥ ਨੇ ਬੱਕਰੀ। ਅਜਾ ਭੋਗੰਤ, ਇਹਦਾ ਅਰਥ ਹੋ ਗਿਆ ਬੱਕਰੀ ਭੋਗੰਦਰ ਤੇ ਭੋਗਦੀ ਹੈ, ਭੋਗਦੀ ਦਾ ਅਰਥ ਹੈ ਖਾਂਦੀ ਹੈ। ਕੀ ਜੀ? ਕੰਦ ਮੂਲੰ, ਉਹ ਪੱਤੇ ਖਾਂਦੀ ਹੈ, ਕੰਦ ਮੂਲ ਖਾਂਦੀ ਹੈ। ਯਾਦ ਰੱਖਿਓ, ਕੰਦ ਮੂਲ ਪਹਾੜਾਂ ਵਿੱਚ ਇੱਕ ਪੇਡਾ ਵੀ ਮਿਲਦਾ ਹੈ, ਜਿਹੜਾ ਤਕਰੀਬਨ 5 ਕੁ ਫੁੱਟ ਹੁੰਦਾ ਜੀ, ਉਹਦੇ ਥੱਲੇ ਜੜ ਗੱਠਾਂ ਵਾਲੀ ਹੁੰਦੀ ਹੈ। ਰਿਸ਼ੀ ਮੁਨੀ ਉਹਨੂੰ ਕੱਢ ਕੇ ਭੁੰਨ ਕੇ ਖਾਂਦੇ ਹੁੰਦੇ ਸਨ। ਉਂਝ ਕੰਦ ਮੂਲ ਦਾ ਸਿੱਧਾ ਅਰਥ ਇਹ ਵੇ ਕਿ ਉਹ ਚੀਜ਼ ਜਿਵੇਂ ਗਾਜਰ ਹੈ, ਉਹ ਕੰਦਮੂਲ ਹੈ, ਜਿਹੜੀ ਮਿੱਟੀ ਦੇ ਵਿੱਚ ਪੈਦਾ ਹੋਵੇ ਉਹਨੂੰ ਕੰਦਮੂਲ ਕਹਿੰਦੇ। ਗਾਜਰ ਕਹਿ ਲਓ, ਮੂਲੀ ਕਹਿ ਲਓ, ਸ਼ਲਗਮ ਕਹਿ ਲਓ, ਸ਼ਕਰਗੰਦੀ ਕਹਿ ਲਓ, ਇਹ ਸਾਰੀਆਂ ਚੀਜ਼ਾਂ, ਆਲੂ ਜਿਹੜਾ ਹੈ, ਇਹ ਸਾਰਾ ਕੰਦਮੂਲ ਵਿੱਚ ਆਉਂਦਾ ਹੈ। ਤੇ ਮਹਾਰਾਜ ਕਹਿੰਦੇ ਨੇ ਜਿਹੜੀ ਬੱਕਰੀ ਹੈ ਉਹ ਕੰਦਮੂਲ ਭੋਗੰਤ ਦਰ ਤੇ ਭੋਗ ਰਹੀ ਹੈ, ਖਾ ਰਹੀ ਹੈ, ਬੜੇ ਆਰਾਮ ਨਾਲ ਉਹ ਪੱਤੇ ਖਾਂਦੀ, ਉਹ ਕੰਦਮੂਲ ਗਾਜਰਾਂ ਖਾ ਰਹੀ ਹੈ। ਅਜਾ ਭੋਗੰਤ ਕੰਦ ਮੂਲੰ, ਅੱਗੇ ਹੈ ਬਸੰਤੇ ਸਮੀਪ ਕੇਹਰ ਹੈ। ਫਿਰ ਸੁਣਿਓ, ਕੇਹਰ ਦਾ ਲਫ਼ਜ਼ੀ ਅਰਥ ਹੁੰਦਾ ਹੈ ਜੀ ਸ਼ੇਰ। ਬਸੰਤੇ ਦਾ ਅਰਥ ਵਸਦਾ ਹੈ, ਸਮੀਪ ਦਾ ਅਰਥ ਨੇੜੇ। ਪਲੀਜ਼ ਫਿਰ ਅਰਥਾਂ ਵੱਲ ਜ਼ਰੂਰ ਧਿਆਨ ਦਿਆ ਜੇ। ਮੈਂ ਆਪ ਜੀ ਨੂੰ ਵਾਰ-ਵਾਰ ਵੈਸੇ ਹਰ ਥਾਂ ਤੇ ਮੈਂ ਗੱਲ ਦੁਹਰਾਨਾ ਹੁੰਨਾ ਕਿ ਆਪਣਾ ਮਕਸਦ ਹੈ ਜਿਹੜੀ ਲੜੀਵਾਰ ਕਥਾ ਚੱਲ ਰਹੀ ਹੈ ਉਹਦੇ ਅਰਥ ਭਾਵ ਵੱਲ। ਤੇ ਇਹ ਵੀ ਸੱਚ ਹੈ, ਜਿਹੜਾ ਸਿੱਖ ਸਹਿਜ ਪਾਠ ਕਰਦਾ ਹੈ, ਗੁਰਬਾਣੀ ਅਭਿਆਸੀ ਹੈ, ਉਹਨੂੰ ਅਰਥ ਬੜੀ ਛੇਤੀ ਸਮਝ ਪੈਂਦਾ। ਹੁਣ ਇੱਥੇ ਅਜਾ ਭੋਗੰਤ ਕੰਦ ਮੂਲੰ, ਬੱਕਰੀ ਜਿਹੜੀ ਉਹ ਪੱਤੇ ਖਾ ਰਹੀ ਹੈ, ਕੰਦ ਮੂਲ ਖਾ ਰਹੀ ਹੈ, ਬਸੰਤੇ ਵਸਦਾ ਹੈ, ਸਮੀਪ, ਸਮੀਪ ਦਾ ਅਰਥ ਨੇੜੇ, ਕੇਹਰ ਹੈ, ਕੇਹਰ ਦਾ ਅਰਥ ਸ਼ੇਰ। ਕਹਿੰਦੇ ਨੇ ਬੱਕਰੀ ਆਪਣੀ ਮੌਜ ਵਿੱਚ ਕੰਦ ਮੂਲ ਪੱਤੇ ਖਾ ਰਹੀ ਹੈ, ਪਰ ਨਾਲ ਉਹਦੇ ਇੱਕ ਸਹਿਮ ਚੱਲਦਾ ਪਿਆ। ਪੱਤੇ ਖਾ ਰਹੀ ਹੈ, ਕੰਦ ਮੂਲ ਖਾ ਰਹੀ ਹੈ, ਅੰਦਰ ਇੱਕ ਸਹਿਮ, ਇੱਕ ਡਰ ਹੈ। ਉਹ ਡਰ ਕੀ ਹੈ? ਸਾਹਮਣੇ ਉਹਨੂੰ ਨੇੜੇ ਸ਼ੇਰ ਪਿਆ ਦਿਸਦਾ ਹੈ। ਹੁਣ ਇਹਦਾ ਭਾਵ ਕੀ? ਇੱਥੋਂ ਤੱਕ ਤੇ ਅਰਥ ਮੁਕੰਮਲ ਨਹੀਂ ਹੋਵੇਗਾ, ਇਹ ਇੱਕ ਉਦਾਹਰਨ ਹੈ। ਅਜਾ ਭੋਗੰਤ ਕੰਦ ਮੂਲੰਗ ਬਸੰਤੇ ਸਮੀਪ ਕੇਹਰ ਹੈ, ਕਿ ਬੱਕਰੀ ਕੰਦ ਮੂਲ ਖਾ ਰਹੀ ਹੈ, ਸ਼ੇਰ ਬਿਲਕੁਲ ਨੇੜੇ ਇਹਦੇ ਲੰਘ ਰਿਹਾ ਹੈ, ਸ਼ੇਰ ਇਹਦੇ ਬਿਲਕੁਲ ਨਜ਼ਦੀਕ ਹੈ। ਤੇ ਸਤਿਗੁਰੂ ਕਹਿੰਦੇ ਤਤਰ ਗਤੇ ਸੰਸਾਰ ਹੈ। ਤਤਰ ਗਤੇ ਵੈਸੇ ਪਾਠ ਇਕੱਠਾ ਵੀ ਆਇਆ ਜੀ ਪੋਥੀਆਂ 'ਚ, ਇਹਦਾ ਅਰਥ ਹੈ ਉਸੇ ਤਰ੍ਹਾਂ। ਫਿਰ ਸੁਣਿਓ, ਤਤਰ ਗਤੇ ਉਸੇ ਤਰ੍ਹਾਂ, ਕਈਆਂ ਨੇ ਇਹਦੇ ਅਰਥ ਕੀਤੇ ਨੇ ਇਸੇ ਤਰ੍ਹਾਂ, ਪਰ ਸਿੱਧੀ ਗੱਲ ਤਤਰ ਗਤੇ ਦਾ ਅਰਥ ਹੈ ਜਿਹੜੀ ਉੱਤੇ ਉਦਾਹਰਨ ਦਿੱਤੀ ਹੈ, ਅਜਾ ਭੋਗੰਤ ਕੰਦ ਮੂਲੰ। ਕਹਿੰਦੇ ਜਿਵੇਂ ਬੱਕਰੀ ਕੰਦ ਮੂਲ ਖਾਂਦੀ ਏ ਤੇ ਸ਼ੇਰ ਨੇੜੇ ਵਸਦਾ ਹੈ, ਉਹਦੇ ਅੰਦਰ ਖਾਂਦਿਆਂ ਵੀ ਸਹਿਮ ਹੈ, ਹਾਏ ਕਿਤੇ ਮੈਨੂੰ ਨਾ ਖਾ ਜਾਏ। ਉਹ ਖਾ ਰਹੀ ਏ, ਭੋਗ ਰਹੀ ਹੈ, ਪਰ ਅੰਦਰ ਉਹਦੇ ਡਰ ਬੈਠਾ, ਤੁਰ ਅੰਦਰ ਉਹਦੇ ਇੱਕ ਪੀੜਾ ਹੈ ਕਿ ਜੋ ਕੁਝ ਮੈਂ ਭੋਗਣੀ ਪਈ ਆ, ਆਹ ਸ਼ੇਰ ਮੇਰਾ ਵਿਰੋਧੀ ਹੈ, ਕਿਤੇ ਮੈਨੂੰ ਨਾ ਖਾ ਜਾਏ। ਮਹਾਰਾਜ ਕਹਿੰਦੇ ਤਤਰ ਗਤੇ ਸੰਸਾਰ ਹੈ, ਉਸੇ ਤਰ੍ਹਾਂ ਆ ਸਾਡੀ ਜੀਵਾਂ ਦੀ ਅਵਸਥਾ ਹੈ। ਮਹਾਰਾਜ ਕਹਿੰਦੇ ਨਾਨਕ, ਸਤਿਗੁਰੂ ਸ਼ਬਦ ਵਰਤਦੇ, ਨਾਨਕ ਸੋਗ ਹਰਖੰ ਵਿਆਪਤੇ। ਫਿਰ ਧਿਆਨ ਨਾਲ ਸੁਣਿਓ, ਜਿਵੇਂ ਬੱਕਰੀ ਆਪਣੀ ਮੌਜ ਚਾਰਾ ਚਰ ਰਹੀ ਹੈ, ਕੰਦ ਮੂਲ ਖਾ ਰਹੀ ਹੈ, ਸ਼ੇਰ ਨੇੜੇ ਵੀ ਡਰੀ ਜਾਂਦੀ ਏ, ਹਾਏ ਮੇਰਾ ਕੀ ਬਣੇਗਾ। ਮਹਾਰਾਜ ਕਹਿੰਦੇ ਇਹੀ ਸੰਸਾਰ ਦੇ ਜੀਵਾਂ ਦੀ ਅਵਸਥਾ ਹੈ। ਇਹ ਕੀ ਹੈ? ਸੋਗ, ਗਮੀ, ਚਿੰਤਾ। ਹਰਖੰ, ਹਰਖੰ ਦਾ ਅਰਥ ਹੈ ਖੁਸ਼ੀ। ਵਿਆਪ ਤੇ ਜਿਸ ਤਰ੍ਹਾਂ ਬੱਕਰੀ ਨੂੰ ਖਾਂਦਿਆਂ ਹੋਇਆਂ ਸ਼ੇਰ ਦਾ ਡਰ ਤੰਗ ਕਰੀ ਜਾਂਦਾ ਹੈ, ਇਸੇ ਤਰ੍ਹਾਂ ਸਾਨੂੰ ਜੀਵਾਂ ਨੂੰ ਘਰਾਂ 'ਚ ਰਹਿੰਦਿਆਂ, ਪਦਾਰਥ ਛਕਦਿਆਂ ਧੁਰ ਅੰਦਰ ਇੱਕ ਚਿੰਤਾ ਖਾਈ ਜਾ ਰਹੀ ਹੈ, ਜੇ ਖੁਸ਼ੀ ਆਈ ਏ ਕਿਤੇ ਖੁੱਸ ਨਾ ਜਾਏ। ਇਸ ਤਰ੍ਹਾਂ ਹੀ ਹੈ ਨਾ ਜੀ, ਜੇ ਪਦਵੀ ਮਿਲੀ ਏ ਕਿਤੇ ਕੱਲ ਨੂੰ ਚਲੀ ਨਾ ਜਾਏ, ਜੇ ਪਰਮਾਤਮਾ ਨੇ ਜਨਮ ਦਿੱਤਾ ਹੈ ਘਰ 'ਚ ਕੋਈ ਮੌਤ ਨਾ ਆ ਜਾਏ। ਹਜ਼ੂਰ ਕਹਿੰਦੇ ਨੇ ਪੂਰੇ ਸੰਸਾਰ ਨੂੰ ਇਹ ਚਿੰਤਾ, ਇਹ ਸਹਿਮ ਖਾਈ ਜਾ ਰਿਹਾ ਹੈ, ਕਿਉਂਕਿ ਜਿੱਥੇ ਖੁਸ਼ੀ ਹੈ ਉੱਥੇ ਪਿਆਰਿਓ ਗਮੀ ਹੈ। ਇਸ ਸ਼ਲੋਕ ਦਾ ਭਾਵ ਇਹ ਵੇ, ਜਿਵੇਂ ਬੱਕਰੀ ਦੇ ਮਨ 'ਚ ਖਾਂਦਿਆਂ ਸਹਿਮ ਹੈ, ਜੀਵ ਦੇ ਅੰਦਰ ਧੁਰ ਸਹਿਮ ਹੈ ਕਿ ਖੁਸ਼ੀ ਗਮੀ 'ਚ ਨਾ ਬਦਲ ਜਾਏ। ਇੱਥੇ ਮੈਂ ਥੋੜੀ ਜਿਹੀ ਆਪਾਂ ਹੁਣ ਸਮੇਂ ਅਨੁਸਾਰ ਇਹਦੀ ਵਿਆਖਿਆ ਕਰ ਲਈ, ਅਗਲੇ ਸ਼ਲੋਕ ਦਾ ਪ੍ਰਕਰਨ ਵੱਖਰਾ। ਪਰਮੇਸ਼ਵਰ ਦੀ ਇੱਕ ਖੇਡ ਹੈ। ਇਹ ਮੈਂ ਇਹ ਨਹੀਂ ਕਹਿ ਰਿਹਾ, ਸਾਨੂੰ ਸਭ ਨੂੰ ਸਹਿਮ ਹੈ। ਮੈਂ ਇੱਕ ਵਾਰ ਕਿਹਾ ਸੀ, ਸਭ ਤੋਂ ਪਹਿਲਾਂ ਜਦੋਂ ਬੰਦਾ ਜਨਮ ਲੈਂਦਾ ਨਾ ਜੀ, ਪਿਛਲੇ ਸਾਲਾਂ 'ਚ, ਕਿ ਜਨਮ ਵੇਲੇ ਇੱਕ ਸਹਿਮ ਹਰ ਪਰਿਵਾਰ ਵਿੱਚ ਆ ਜਾਂਦਾ ਹੈ। ਬੱਚੇ ਦੇ ਆਉਣ ਦੀ ਖੁਸ਼ੀ ਤਾਂ ਹੁੰਦੀ ਹੈ ਕਿ ਬਾਲਕ ਦਾ ਜਨਮ ਹੋਇਆ ਹੈ, ਪਰ ਉਹਦੇ ਨਾਲ ਇੱਕ ਸਹਿਮ ਜਨਮ ਲੈਂਦਾ, ਇੱਕ ਚਿੰਤਾ, ਇੱਕ ਤੋਖਲਾ ਜਨਮ ਲੈਂਦਾ ਹਰ ਮਾਂ ਦੇ ਅੰਦਰ, ਹਰ ਬਾਪ ਦੇ ਅੰਦਰ। ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਜਿੰਨੇ ਜੀ ਮਿਲਦੇ ਆ ਸਾਰੇ ਖੁਸ਼ੀ ਨਾਲ ਵਧਾਈਆਂ ਦਿੰਦੇ ਆ, ਅਸੀਂ ਉਹਨਾਂ ਦੇ ਮੂੰਹ ਮਿੱਠੇ ਕਰਾਉਂਦੇ ਆ, ਪਰ ਉਹਨਾਂ ਵਧਾਈ ਦੇਣ ਵਾਲਿਆਂ ਦੇ ਧੁਰ ਅੰਦਰ ਇੱਕ ਚਿੰਤਾ ਹੈ ਜਿਹੜੀ ਉਹ ਸ਼ਬਦਾਂ ਨਾਲ ਜ਼ਾਹਰ ਨਹੀਂ ਕਰਦੇ, ਸ਼ਬਦ ਨਹੀਂ ਕਹਿੰਦੇ। ਇੰਨਾ ਕੁ ਸ਼ਬਦ ਕਹਿੰਦੇ ਆ, ਪਰਮਾਤਮਾ ਨੇ ਪੁੱਤਰ ਦਿੱਤਾ, ਧੀ ਦਿੱਤਾ, ਸਾਡੀ ਇਹ ਅਰਦਾਸ ਏ ਵਾਹਿਗੁਰੂ ਇਹਨੂੰ ਲੰਮੀ ਉਮਰ ਦੇਵੇ। ਮੈਂ ਇੱਕ ਵਾਰੀ ਕਿਹਾ ਸੀ, ਇਸ ਲੰਮੀ ਉਮਰ ਦੇ ਵਿੱਚ ਇੱਕ ਡਰ ਲੁਕਿਆ ਹੈ, ਉਹ ਡਰ ਇਹ ਵੀ ਜਿਹੜਾ ਜੰਮਿਆ ਛੇਤੀ ਮਰ ਨਾ ਜਾਏ। ਹਾਲਾਂਕਿ ਉਹ ਸ਼ੁਰੂ ਹੋਇਆ ਜੀ, ਅਜੇ ਤਾਂ ਉਹਦੀ ਆਰੰਭਤਾ ਹੈ, ਪਰ ਇਹਦੇ ਵਿੱਚ ਵੀ ਇੱਕ ਭੈ ਹੈ ਕਿ ਜਿਹਦਾ ਜਨਮ ਹੋਇਆ ਛੇਤੀ ਮੌਤ ਨਾ ਹੋ ਜਾਏ। ਤੇ ਸੱਚ ਜਾਣਿਓ, ਹਰ ਸੁੱਖ ਦੇ ਵਿੱਚ ਦੁੱਖ ਦਾ ਬੀਜ ਲੁਕਿਆ ਹੋਇਆ ਹੈ, ਹਰ ਖੁਸ਼ੀ ਦੇ ਵਿੱਚ ਗਮੀ ਲੁਕੀ ਹੋਈ ਹੈ। ਤੁਸੀਂ ਦੱਸੋ, ਕੋਈ ਦੁਨੀਆ ਦੀ ਖੁਸ਼ੀ ਹੈ ਜਿਹੜਾ ਅੰਤ ਗਮੀ ਨਾਲ ਨਹੀਂ ਹੁੰਦਾ? ਕੋਈ ਦੁਨੀਆ ਦੀ ਵਧਾਈ ਹੈ ਜਿਹਦਾ ਅੰਤ ਮਾਤਮ ਨਾਲ ਨਹੀਂ ਹੁੰਦਾ? ਸੋਗ ਤੇ ਹਰਖ ਜੀਵ ਨੂੰ ਵਿਆਪਦਾ ਹੈ ਤੇ ਇਸ ਤਰ੍ਹਾਂ ਖੂਨ ਸੁਕਾਈ ਰੱਖਦਾ ਹੈ ਕਿ ਜਿਵੇਂ ਸੱਚ ਇਹ ਵੇ ਕਿ ਬੰਦੇ ਦੇ ਧੁਰ ਅੰਦਰ ਬੱਕਰੀ ਨੂੰ ਜਿਵੇਂ ਸ਼ੇਰ ਦਾ ਡਰ ਹੈ। ਇਹ ਵੈਸੇ ਇਹਦਾ ਸੰਬੰਧ ਸਟ੍ਰੈਸ ਨਾਲ ਮੈਂ ਸ਼ਬਦ ਵਰਤਾਂਗਾ, ਚਿੰਤਾ ਰੋਗ ਨਾਲ ਹੈ।
ਦੇਖੋ ਫਿਰ ਕਿੰਨਾ ਸਹਿਮਖ ਹੈ। ਕਿਸੇ ਬੰਦੇ ਦਾ ਨੁਕਸਾਨ ਹੁੰਦਾ ਹੈ, ਮੈਂ ਰੱਬ ਵਾਹਿਗੁਰੂ ਕਰੇ ਸਰਬੱਤ ਦਾ ਭਲਾ ਹੋਵੇ, ਕਿਸੇ ਦਾ ਨੁਕਸਾਨ ਹੁੰਦਾ ਹੈ, ਆਪਾਂ ਬਿਲਕੁਲ ਠੀਕ ਠਾਕ ਹਾਂ, ਪਰ ਧੁਰ ਅੰਦਰ ਇੱਕ ਚਿੰਤਾ ਖਾਈ ਜਾਂਦੀ ਏ, ਬਿਜ਼ਨਸ ਮੇਰਾ ਵੀ ਇਹੀ, ਕਿਤੇ ਮੇਰਾ ਨਾ ਨੁਕਸਾਨ ਹੋ ਜਾਏ। ਸਹਿਮ ਹੈ ਨਾ। ਕਿਸੇ ਬੰਦੇ ਨੂੰ ਪਤਾ ਲੱਗਦਾ ਅਚਨਚੇਤ ਵੀ ਠੀਕ ਸੀ ਜੀ, ਗੱਲਾਂ ਬਾਤਾਂ ਕਰ ਰਿਹਾ ਸੀ, ਟੈਸਟ ਕਰਾਉਣ ਗਿਆ, ਬਿਮਾਰੀ ਨਿਕਲੇ। ਮੈਂ ਸੱਚ ਕਹਿਣਾ, ਉਸ ਨੂੰ ਆਪਾਂ ਹੱਲਾਸ਼ੇਰੀ ਦਿੰਦੇ ਹਾਂ, ਤਕੜਾ ਹੋ, ਕੋਈ ਗੱਲ ਨਹੀਂ, ਪਰ ਧੁਰ ਅੰਦਰ ਚਿੰਤਾ ਲੱਗੀ ਰਹਿੰਦੀ ਏ, ਮੈਂ ਵੀ ਟੈਸਟ ਕਰਾਉਣਾ, ਕਿਤੇ ਮੈਨੂੰ ਨਾ ਹੋਵੇ। ਸਹਿਮ ਹੈ ਨਾ। ਕੋਈ ਬੰਦੇ ਦੀ ਅਮੀਰੀ ਚਲੀ ਜਾਂਦੀ ਹੈ, ਸੱਚ ਇਹ ਵੇ ਉਹਦੇ ਅੰਦਰ ਗਰੀਬੀ। ਮੈਂ ਸ਼ਾਇਦ ਐਡਮਿੰਟਨ ਇੱਕ ਗੱਲ ਸੁਣਾਈ ਸੀ, ਹੈ ਬੜੀ ਚੀਜ਼ ਤੇ ਇਹ ਤੰਗ ਕਰਦੀ ਜ਼ਿਆਦਾ ਨਿਰਮਲ ਹਿਰਦਿਆਂ। ਜਿਨ੍ਹਾਂ ਨੂੰ ਰੱਬ ਨੇ ਮੋਟੀ ਚਿੱਪ ਫਿੱਟ ਕੀਤੀ, ਉਹਨੂੰ ਕੋਈ ਪਰਵਾਹ ਨਹੀਂ ਜੀ। ਸੱਚੀ ਗੱਲ, ਮੈਂ ਸਿੱਧੀ ਪੇਂਡੂ ਜਿਹੀ ਗੱਲ ਕਰਨਾ। ਉਹ ਕਹਿੰਦਾ ਕੋਈ ਗੱਲ ਨਹੀਂ, ਕੋਈ ਮਰੇ ਕੋਈ ਕੁਛ ਨਹੀਂ। ਉਹ ਕਹਿੰਦਾ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਵਾਲੀ ਗੱਲ ਨਹੀਂ। ਸੱਚੀ ਤੰਗ ਕਰਦੀਆਂ ਨੇ ਚੀਜ਼ਾਂ ਬਰੀਕੀ ਚ। ਮੈਂ ਇੱਕ ਵਾਰ ਅਰਜ਼ ਕੀਤੀ, ਮੈਂ ਜੋ ਕਿਤਾਬ ਦਾ ਫਿਰ ਨਾਂ ਦੇ ਦੱਸ ਦੇਣਾ, ਪੰਜਾਬੀ ਵਿੱਚ ਮੇਰਾ ਖਿਆਲ ਇਹ ਕਿਤਾਬ ਸ਼ਾਇਦ ਪਿਛਲੇ ਸਾਲ ਵੀ ਕਿਹਾ ਸੀ, ਚਿੰਤਾ ਰੋਗ ਕਾਰਨ ਤੇ ਉਪਾਅ। ਡਾਕਟਰ ਮਰਵਾਹ ਹੈ, 1960 ਚ ਉਹਨੇ ਕਿਤਾਬ ਲਿਖੀ ਸੀ ਜੀ। ਇਸ ਕਿਤਾਬ ਨੂੰ 64 ਸਾਲ ਹੋ ਚੁੱਕੇ ਆ। ਪੰਜਾਬੀ ਚ ਕਿਤਾਬ ਹੈ ਬਾ ਕਮਾਲ, 64 ਸਾਲ ਤੋਂ ਬਾਅਦ ਵੀ ਉਹ ਆਪਣਾ ਅਸਰ ਪੂਰਾ ਰੱਖਦੀ। ਉਹਦੇ ਵਿੱਚ ਇੱਕ ਉਹਨਾਂ ਸਹਿਮ ਦਾ ਜ਼ਿਕਰ ਕੀਤਾ, ਬੁਢੇਪੇ ਦੇ 8 ਚਿੰਤਾ ਕਾਰਨ ਦੱਸੇ ਉਹਨਾਂ ਨੇ। ਚਲੋ ਮੈਂ ਉਹ ਕਹਿੰਦਾ ਸਭ ਤੋਂ ਪਹਿਲਾਂ, ਉਹ ਭਾਰਤ ਦੀ ਗੱਲ ਕਰ ਰਿਹਾ ਹੈ, ਬੁਢੇਪੇ ਵਿੱਚ ਇੱਕ ਚਿੰਤਾ ਖਾਂਦੀ ਏ, ਇਕੱਲ ਬੜੀ ਤੰਗ ਕਰਦੀ ਹੈ। ਜੀਵਨ ਸਾਥੀ ਤੁਰ ਜਾਂਦਾ ਹੈ ਤੇ ਸੱਚ ਇਹ ਵੇ, ਗ੍ਰਿਹਸਤ ਦਾ ਸੰਬੰਧ ਜਵਾਨੀ ਚ ਪਤਾ ਨਹੀਂ ਲੱਗਦਾ, ਗ੍ਰਹਿਸਤੀ ਬੰਦੇ ਨੂੰ ਪਤਾ ਉਦੋਂ ਲੱਗਦਾ ਜਦੋਂ ਬੁਢੇਪੇ ਵਿੱਚ ਸਾਥੀ ਤੁਰ ਜਾਂਦਾ ਹੈ। ਮੰਨੇ ਚਾਹੇ ਕੋਈ ਨਾ ਮੰਨੇ, ਪੁੱਤ ਪੋਤੇ ਜਿੰਨੇ ਮਰਜ਼ੀ ਹੋਣ, ਪਰ ਅੰਦਰ ਇੱਕ ਚਿੰਤਾ ਖਾਈ ਜਾਂਦੀ ਹੈ। ਅਗਲੀ ਗੱਲ ਚਿੰਤਾ ਖਾਂਦੀ, ਜਦੋਂ ਨਾਲ ਦੇ ਸਾਥੀਆਂ ਦੀ ਅਰਥੀਆਂ ਉੱਠਦੀਆਂ ਨਾ, ਉਹ ਜਾਂਦਾ ਤਾਂ ਸਭ ਦੇ ਸੰਸਕਾਰ ਤੇ ਵੇ, ਅੰਦਰ ਚਿੰਤਾ ਜ਼ਰੂਰ ਖਾਂਦੀ ਹੈ, ਉਹਨੂੰ ਰੋਜੀ ਦੀ ਚਿੰਤਾ ਖਾਂਦੀ। ਉਹਦੇ ਵਿੱਚ ਇੱਕ ਉਹਨਾਂ ਸਹਿਮ ਦੀ ਬੜੀ ਸੋਹਣੀ ਉਦਾਹਰਨ ਦਿੱਤੀ। ਉਹ ਕਹਿੰਦੇ ਗੁਰਦਾਸਪੁਰ ਦੇ ਇਲਾਕੇ 'ਚ ਮੇਰੇ ਇੱਕ ਮਿੱਤਰ ਸਨ, ਤੇ ਸਿਆਣੇ ਬੰਦੇ ਕਦੀ ਨਾਂ ਨਹੀਂ ਲੈਂਦੇ ਕਿਤਾਬਾਂ ਵਾਲੇ, ਉਹ ਮਿਸਟਰ ਏ ਮਿਸਟਰ ਐੜਾ ਕਰਕੇ ਲਿਖਦੇ ਆ, ਕਿਸੇ ਦੇ ਅੰਦਰ ਨੂੰ ਹਰਟ ਨਾ ਹੋਵੇ ਕਿਸੇ ਦਾ ਅੰਦਰ। ਕਹਿੰਦੇ ਮੇਰੇ ਮਿੱਤਰ ਸਨ, ਮੈਂ ਪਿੰਡ ਜਾਣਾ ਕਰਨਾ ਉਹਨਾਂ ਦੇ, ਤੇ ਇੱਕ ਵਾਰੀ ਬਾਰਿਸ਼ ਬਹੁਤ ਪਈ। ਉਹਨਾਂ ਦੀ ਜਿਹੜੀ ਬਰਾਨੀ ਪੈਲੀ ਸੀ, ਬਰਾਨੀ ਸਮਝਦੇ ਨਾ, ਰੇਤਲੀ, ਜਿੱਥੇ ਆਮ ਤੌਰ ਤੇ ਆਪਾਂ ਚਰੀ ਜਾਂ ਬਾਜਰਾ ਬੀਜਦੇ ਹਾਂ, ਉਹਨੇ ਉੱਥੇ ਵੀ ਝੋਨਾ ਲਾਇਆ। ਕਹਿੰਦੇ ਨੇ ਇੰਨਾ ਮੀਂਹ ਪਿਆ ਤੇ ਮੈਂ ਪਿੰਡ ਗਿਆ, ਮੈਂ ਕਿਹਾ ਸਰਦਾਰ ਜੀ ਐਤਕੀ ਤਾਂ ਕਮਾਲਾਂ ਹੋ ਗਈਆਂ, ਜਿੰਨਾ ਮੀਂਹ ਪਿਆ ਹੈ ਝੋਨਾ ਬੜਾ ਹੋਵੇਗਾ। ਉਹ ਕਹਿੰਦਾ ਝੋਨੇ ਦਾ ਤੇ ਠੀਕ ਹੈ, ਪਰ ਮੀਂਹ ਪੈਂਦਾ ਆਲੂਆਂ ਦਾ ਕੀ ਬਣੇਗਾ?
ਮੈਂ ਸੁਣਾਈ ਸੀ ਗੱਲ। ਉਹ ਕਹਿੰਦਾ ਮੀਂਹ ਪੈਂਦਾ ਪਿਆ, ਕਿਉਂਕਿ ਝੋਨੇ ਤੋਂ ਬਾਅਦ ਆਪਾਂ ਆਲੂ ਬੀਜਨੇ ਨਾ। ਕਹਿੰਦਾ ਝੋਨਾ ਟਰੱਕਾਂ ਨੂੰ ਹੀ ਨਿਕਲਿਆ, ਜਦੋਂ ਆਲੂ ਨਿਕਲੇ, ਆਲੂ ਵੀ ਟਰੱਕ ਭਰ ਭਰ ਕੇ। ਕਹਿੰਦਾ ਮੈਂ ਕੁਦਰਤੀ ਫਿਰ ਗਿਆ, ਮੈਂ ਕਿ ਸਰਦਾਰ ਜੀ, ਐਤਕੀ ਆਲੂਆਂ ਵੀ ਕਮਾਲ ਹੋ ਗਈ। ਕਹਿੰਦਾ ਕਮਾਲ ਤਾਂ ਹੋ ਗਈ ਏ, ਪਰ ਜ਼ੋਰ ਪੈਲੀ ਦਾ ਇੰਨਾ ਲੱਗ ਗਿਆ, ਪਤਾ ਨਹੀਂ ਕਣਕ ਚੰਗੀ ਨਿਕਲੇ ਕਿ ਨਾ। ਉਹ ਕਹਿੰਦਾ ਤੇਰਾ ਇਲਾਜ ਕੋਈ ਨਹੀਂ ਹੋ ਸਕਦਾ। ਇਹ ਸਹਿਮ ਹੈ ਨਾ ਜੀ, ਇਹ ਚਿੰਤਾ ਹੈ। ਗੁਰੂ ਸਾਹਿਬ ਕਹਿੰਦੇ ਦੇਖੋ ਕੈਸੀ ਉਦਾਹਰਨ ਦਿੱਤੀ ਕਿ ਬੱਕਰੀ ਖਾ ਰਹੀ ਏ, ਉਹ ਚਰ ਰਹੀ ਹੈ, ਉਹ ਭੋਗ ਰਹੀ ਹੈ, ਪਰ ਅੰਦਰ ਉਹਦੇ ਜਾਨਵਰ ਦੇ ਤੋਖਲਾ ਚੱਲਦਾ ਪਿਆ, ਸਾਹਮਣੇ ਸ਼ੇਰ ਹੈ, ਮੈਨੂੰ ਖਾ ਜਾਏਗਾ। ਕਹਿੰਦੇ ਅਸੀਂ ਜੀਵ ਪਦਾਰਥ ਭੋਗਨੇ ਆ, ਸਭ ਕੁਝ ਮੰਨਦੇ ਆ, ਪਰ ਧੁਰ ਅੰਦਰ ਚਿੰਤਾ ਇਹ ਖਲੋਤੀ ਹੈ ਕਿ ਜੋ ਕੁਝ ਅੱਜ ਮੇਰੇ ਕੋਲ ਹੈ, ਕੱਲ ਮੇਰੇ ਤੋਂ ਚਲਾ ਨਾ ਜਾਏ। ਇੱਕ ਮੈਂ ਉਦਾਹਰਨ ਦੇਣਾ ਆਪ ਜੀ ਨੂੰ। ਇੱਕ ਵਿਦਵਾਨ ਕਹਿੰਦਾ, फूल खिलता है मुरझाने का तखय्युल लेकर। ਹਰ ਖੇੜਾ ਜਿਹੜਾ ਮੁਰਝਾਣ ਵਾਸਤੇ ਬਣਿਆ, ਇਹਨੂੰ ਮੰਨ ਲੈਣਾ ਚਾਹੀਦਾ ਗਿਆਨ ਨਾਲ। ਜਿਹੜੀ ਜਿਹੜੀ ਅੱਜ ਚਮੜੀ ਅੱਤ ਦੀ ਸੁੰਦਰ ਦਿਸਦੀ ਏ, ਕੱਲ ਨੂੰ ਇਹਦੀਆਂ ਝੁਰੜੀਆਂ ਨਹੀਂ ਬਣਨੀਆਂ। ਜਿਹੜੀ 8 9 7 ਫੁੱਟ ਸਰੀਰ ਤੁਰਿਆ ਫਿਰਦਾ, ਇੱਕ ਦਿਨ ਉਹਦੀ ਕਮਰ ਨੂੰ ਕੁੱਬ ਨਹੀਂ ਪੈਣਾ। ਇਹ ਸਚਾਈ ਹੈ। ਉਹ ਕਹਿੰਦਾ फूल खिलता है मुरझाने का तखय्युल लेकर, ਸੱਚ ਵੇ जिसे हंसता हुआ पाओगे वही परेशान होगा। ਜਿਹੜਾ ਬੰਦਾ ਬਹੁਤ ਹੱਸਦਾ ਹੋਵੇਗਾ, ਚੇਤੇ ਰੱਖਿਓ, ਧੁਰ ਅੰਦਰ ਉਹਦੇ ਵੀ ਪਰੇਸ਼ਾਨੀ ਹੁੰਦੀ ਹੈ। ਇੱਕ ਮੈਂ ਬਾਣੀ ਚੋਂ ਆਪ ਜੀ ਨੂੰ ਉਦਾਹਰਨ ਦੇਣ ਲੱਗਾ। ਕੀ ਸਮਾਂ ਇੱਕੋ ਜਿਹਾ ਰਹਿੰਦਾ? ਸਹਿਮ ਤਾਂ ਹੈ। ਇੱਕ ਸ਼ਬਦ ਪੜੋ ਸਾਰੇ ਜਣੇ। ਕੋਈ ਪਤਾ ਨਹੀਂ ਇਸ ਕਥਾ ਤੋਂ ਬਾਅਦ ਜਾਂ ਕੱਲ ਤੋਂ ਬਾਅਦ, ਪਰਸੋਂ ਤੋਂ ਬਾਅਦ ਮੈਨੂੰ ਤੁਹਾਨੂੰ ਕਿਹੜਾ ਸੁਨੇਹਾ ਆਉਣ ਵਾਲਾ ਹੈ, ਕੋਈ ਪਤਾ ਹੈ? ਸਹਿਮ ਨਹੀਂ ਨਾ, ਸਹਿਮ ਅੰਦਰ। ਮਹਾਰਾਜ ਦਾ ਬਚਨ ਹੈ, ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ। ਸਹਿਮ ਤਾਂ ਹੈ। ਰਾਜਾ ਸਮੁੰਦਰ ਤੇ ਉੱਚੇ ਮਹਿਲ ਵਾਲੇ ਵਾਹਿਗੁਰੂ ਜੀ, ਮਿੱਤ ਨਹੀਂ ਜਾਣੀ ਤੇਰੀ, ਤੇਰੀ ਤਾਕਤ ਦਾ ਕਿਸੇ ਅੰਦਾਜ਼ਾ ਨਹੀਂ ਲਾਇਆ। ਤੇਰੇ ਸੰਤਨ ਕੀ ਹੋ ਚੇਰੀ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹਸਤ। ਇਕਾਗਰਤਾ ਬਣਾਏ ਗੁਰਮੁਖੋ। ਕਹਿੰਦੇ ਜਿਹੜਾ ਬੰਦਾ ਆਪਣੇ ਘਰੋਂ ਹੱਸਦਾ ਗਿਆ, ਬੱਚਿਆਂ ਨੂੰ ਮਿਲ ਕੇ ਗਿਆ, ਪਰਿਵਾਰ 'ਚ ਖੁਸ਼ੀ ਨਾਲ ਗਿਆ, ਪਿਆਰਿਓ, ਹੋ ਸਕਦਾ ਹੈ ਆਉਣ ਲੱਗਿਆ ਇਹੋ ਜਿਹੀ ਘਟਨਾ ਵਾਪਰ ਜਾਏ, ਜਿਸ ਘਰ ਵਿੱਚ ਹਾਸਾ ਛੱਡ ਕੇ ਗਿਆ, ਆਉਂਦਿਆਂ ਤੱਕ ਵੈਣ ਪੈਂਦੇ ਹੋਣ। ਕੋਈ ਪਤਾ ਨਹੀਂ ਸਾਨੂੰ। ਹਸਤੋ ਜਾਏ ਸੋ ਰੋਵਤ ਆਵੇ, ਅਰਥ ਸੌਖੇ ਨੇ। ਹੱਸਦਾ ਜਾਂਦਾ, ਰੋਂਦਾ ਵਾਪਸ ਆਇਆ। ਰੋਵਤ ਜਾਏ ਸੋ ਹੱਸੈ। ਜਿਹੜਾ ਸੱਚੀ ਮੁੱਚੀ ਰੋਂਦਾ ਗਿਆ, ਪਰਮਾਤਮਾ ਨੇ ਇੰਨੀ ਖੁਸ਼ੀ ਦੇ ਦਿੱਤੀ, ਘਰ ਮੁੜਦਾ ਤੇ ਬਾਗੋ ਬਾਗ ਹੋ ਜਾਂਦਾ। ਸਾਡੀ ਪੁਰਾਤਨ ਜਨਮ ਸਾਖੀ ਵਿੱਚ ਇੱਕ ਪ੍ਰਸੰਗ ਹੈ ਵਣਜਾਰਿਆਂ ਦੇ ਟਾਂਡੇ। ਮਹਾਰਾਜ, ਟਾਂਡੇ ਦਾ ਅਰਥ ਆਪ ਸਮਝਦੇ ਹੋ ਨਾ, ਗੱਡੇ। ਇਹ ਲਬਾਣੇ ਵੀਰ ਕਾਫੀ ਇਹਨਾਂ ਦੇ ਟਾਂਡੇ ਚੱਲਦੇ ਹੁੰਦੇ ਸਨ। ਇੱਕ ਵੈਸੇ ਜਦੋਂ ਅਸੀਂ ਯੂਪੀ ਜਾਂਦੇ ਹਾਂ, ਨਾਨਕਪੁਰੀ ਟਾਂਡਾ ਜਿਹੜੇ ਉਸ ਇਲਾਕੇ ਦੇ ਨੂੰ ਪਤਾ ਹੋਣਾ, ਉਂਝ ਵੈਸੇ ਕਈ ਸੱਜਣ ਨੂੰ ਪੰਜਾਬ ਨਾਲ ਵੀ ਜੋੜਦੇ ਨੇ, ਪਰ ਆਪਾਂ ਤੱਤ ਵੱਲ ਆਉਣਾ। ਗੁਰੂ ਨਾਨਕ ਸਾਹਿਬ ਜਾ ਰਹੇ ਆ ਤੇ ਵਣਜਾਰਿਆਂ ਦਾ ਟਾਂਡਾ ਆਇਆ, ਮਤਲਬ ਕਿ ਵਣਜਾਰਿਆਂ ਦਾ ਪਿੰਡ ਆ ਗਿਆ ਜਿੱਥੇ ਉਹਨਾਂ ਦੇ ਗੱਡੇ ਖਲੋਤੇ ਸਨ। ਸਤਿਗੁਰੂ ਬਾਹਰ ਬੈਠੇ ਆ, ਕੀਰਤਨ ਹੋਇਆ। ਭਾਈ ਮਰਦਾਨਾ ਸਾਹਿਬ ਜੀ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਭੁੱਖ ਲੱਗੀ ਹੈ। ਹਜ਼ੂਰ, ਆ ਸਾਹਮਣੇ ਵਪਾਰੀਆਂ ਦੇ ਘਰ 'ਚ ਚਹਿਲ ਪਹਿਲ ਬੜੀ ਹੈ, ਖੁਸ਼ੀ ਦੇ ਵਾਜੇ ਵੱਜ ਰਹੇ ਨੇ, ਲੋਕ ਬਹੁਤ ਆ ਜਾ ਰਹੇ ਨੇ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ, ਜੇ ਆਪ ਜੀ ਕਹੋ ਮੈਂ ਫੇਰਾ ਪਾਵਾਂ। ਜਨਮ ਸਾਖੀ ਵਾਲਾ ਕਹਿੰਦਾ, ਸਤਿਗੁਰਾਂ ਨੇ ਕਿਹਾ, ਜਾਈਂ, ਭੁੱਖ ਲੱਗੀ ਏ, ਪਰ ਸਵਾਲੀ ਬਣ ਕੇ ਮੰਗਣਾ ਨਹੀਂ, ਤੂੰ ਜਾ ਕੇ ਖੜਾ ਹੋ ਜਾਈਂ, ਜੇ ਕੋਈ ਦੇ ਦੇਗਾ ਤੇ ਛਕ ਲਈਂ, ਜੇ ਨਹੀਂ ਮਿਲੇਗਾ ਤੇ ਵਾਪਸ ਆ ਜਾਈਂ। ਉਹ ਜਦੋਂ ਗਿਆ, ਅਸਲ 'ਚ ਉਸ ਘਰ ਦੇ ਵਿੱਚ ਉਸ ਦਿਨ ਬੱਚਾ ਪੈਦਾ ਹੋਇਆ ਸੀ, ਵਣਜਾਰਿਆਂ ਦੇ ਪੁੱਤਰ ਪੈਦਾ ਹੋਇਆ। ਤਕਰੀਬਨ ਹਰ ਟੀਕਾਕਾਰ ਨੇ ਇਸ ਭੂਮਿਕਾ ਨੂੰ ਤੇ ਹਰ ਸ਼ਬਦ ਦੇ ਆਰੰਭ ਵਿੱਚ ਦਿੱਤਾ, ਮੈਂ ਸ਼ਬਦ ਵੀ ਅਰਜ਼ ਕਰਨਾ। ਸਾਰੇ ਬੜੇ ਖੁਸ਼ ਸਨ, ਖਾਣਾ ਪੀਣਾ ਚੱਲ ਰਿਹਾ ਸੀ, ਨਾਚ ਗਾਨ ਚੱਲ ਰਿਹਾ ਸੀ, ਵਾਜੇ ਵੱਜ ਰਹੇ ਸਨ। ਭਾਈ ਮਰਦਾਨਾ ਜੀ ਗਏ, ਪਤਾ ਲੱਗ ਗਿਆ ਇਸ ਘਰ 'ਚ ਬੱਚਾ ਪੈਦਾ ਹੋਇਆ ਹੈ। ਉਹਨਾਂ ਨੂੰ ਕਿਸੇ ਨੇ ਪੁੱਛਿਆ, ਪ੍ਰਸ਼ਾਦਾ ਪਾਣੀ ਕਿਸੇ ਕੀ ਪੁੱਛਣਾ ਸੀ, ਕਿਸੇ ਨੇ ਆਓ ਭਗਤ ਨਹੀਂ ਕੀਤੀ, ਚੁੱਪ ਕਰਕੇ ਵਾਪਸ ਆ ਗਿਆ। ਹਜ਼ੂਰ ਪੁੱਛਦੇ ਆ ਕਿਵੇਂ? ਕਹਿੰਦਾ ਮਹਾਰਾਜ ਜੀ ਖੁਸ਼ੀ ਬੜੀ ਹੈ, ਵਣਜਾਰਿਆਂ ਦੇ ਪੁੱਤਰ ਹੋਇਆ ਤੇ ਖੁਸ਼ੀ ਬੜੀ, ਕਿਸੇ ਨੇ ਪੁੱਛਿਆ ਨਹੀਂ। ਸਤਿਗੁਰਾਂ ਨੇ ਕਿਹਾ, ਮਰਦਾਨਿਆਂ ਵੇ ਮਰਦਾਨਿਆਂ, ਚੁਪਾਤਾ ਰਹੋ। ਇਹ ਜਨਮ ਸਾਖੀ ਦਾ ਬੋਲ, ਚੁੱਪ ਕਰ ਜਾ। ਕਹਿੰਦਾ ਮਹਾਰਾਜ ਇਹ ਖੁਸ਼ ਬੜੇ ਨੇ। ਕਹਿਣ ਲੱਗੇ ਇਹਨਾਂ ਨੂੰ ਪਤਾ ਨਹੀਂ ਜਿਹਦੀਆਂ ਖੁਸ਼ੀਆਂ ਮਨਾ ਰਹੇ ਨੇ ਉਹ ਕਰਜ਼ਾ ਲੈਣ ਆਇਆ ਹੈ, ਸਵੇਰੇ ਉਹਨੇ ਚਲੇ ਜਾਣਾ ਹੈ। ਇਹਨਾਂ ਨੂੰ ਮੈਂ ਤਾਂ ਬੇਨਤੀ ਕੀਤੀ, ਸਾਨੂੰ ਨਹੀਂ ਪਤਾ, ਪਰ ਮਹਾਰਾਜ ਕਹਿੰਦੇ ਨੇ ਤੂੰ ਚੁਪਾਤਾ ਰਹੋ, ਚੁੱਪ ਕਰ। ਇਹਨਾਂ ਨੂੰ ਨਹੀਂ ਪਤਾ ਜਿੰਨੇ ਭੇਜਿਆ ਉਹਦਾ ਸ਼ੁਕਰਾਨਾ ਥੋੜਾ ਕਰ ਰਿਹਾ, ਇਹਨਾਂ ਨੂੰ ਨਹੀਂ ਪਤਾ ਇਹ ਕਰਜ਼ਾ ਲੈਣ ਆਇਆ, ਇਹਨੇ ਇੰਨੇ ਪੈਸੇ ਖਰਚ ਕਰਾਣੇ ਨੇ ਖਾਣ ਪੀਣ ਤੇ ਵਰਤਨ ਵਰਤਾਨ ਤੇ, ਕੱਲ ਨੂੰ ਇਹਨੇ ਚਲੇ ਜਾਣਾ। ਸੱਚਮੁੱਚ ਸਵੇਰੇ ਉਹ ਬੱਚੇ ਦੀ ਮੌਤ ਹੋ ਗਈ। ਉਹ ਵਣਜਾਰੇ ਉੱਥੇ ਮਹਾਰਾਜ ਜੀ ਕੋਲ ਆ ਗਏ। ਸਤਿਗੁਰਾਂ ਨੇ ਉੱਥੇ ਉਪਦੇਸ਼ ਦਿੱਤਾ ਕਿ ਇਸ ਰਜ਼ਾ ਨੂੰ ਮੰਨੋ। ਉੱਥੇ ਫਿਰ ਕਿਹਾ ਜਾਂਦਾ ਸਤਿਗੁਰਾਂ ਨੇ ਇਹ ਬਚਨ ਉਚਾਰਨ ਕੀਤੇ, ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ। ਪੁਰਾਤਨ ਜਨਮ ਸਾਖੀ ਵਿੱਚ ਭੂਮਿਕਾ ਇਹ ਦਿੱਤੀ ਹੈ। ਮੈਂ ਪਿਛਲੇ ਸਾਲ ਵੀ ਕਿਹਾ ਸੀ ਕਿ ਅਖੀਰਲਾ ਸੱਚ ਤਾਂ ਗੁਰਬਾਣੀ ਹੈ ਸਾਡੇ ਵਾਸਤੇ, ਪਰ ਸਾਖੀ ਸਾਨੂੰ ਸਹਾਰਾ ਦਿੰਦੀ ਗੱਲ ਸਮਝਣ ਵਾਸਤੇ।
ਕਿ ਸਮਝ ਪੈ ਜਾਏ। ਉੱਥੇ ਸਤਿਗੁਰਾਂ ਨੇ ਫਿਰ ਇਹ ਬਚਨ ਉਚਾਰਨ ਕੀਤਾ, ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ। ਉਰਧ ਤਪ ਅੰਤਰ ਕਰੈ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੈ, ਉਰਧ ਧਿਆਨ ਲਿਵ ਲਾਗਾ। ਨਾ ਮਿਰਜਾਦ ਆਇਆ ਕਲ ਭੀਤਰ, ਬਹੁੜ ਜਾਸੀ ਨਾਗਾ। ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ ਹੁਕਮ ਭਇਆ ਗਰਬਾਸ। ਦੂਜਾ ਪਹਿਲਾ ਪਹਿਰ ਮਾਤਾ ਦੇ ਉਦਰ ਚ ਨਿਕਲ ਗਿਆ। ਦੂਜਾ ਸਤਿਗੁਰਾਂ ਨੇ ਸ਼ਬਦ ਵਰਤਿਆ, ਦੂਜਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ। ਹੱਥੋਂ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸਦਾ ਘਰ ਕਾਨ। ਜਿਵੇਂ ਜਸ਼ੋਧਰਾ ਜੀ ਕਾਨ ਨੂੰ ਲਾਡ ਲਡਾਂਦੀ ਹੈ, ਜਿਉ ਜਸਦਾ ਘਰ ਕਾਨ। ਹੱਥੋਂ ਹੱਥ ਨਚਾਈਐ ਪ੍ਰਾਣੀ, ਮਾਤ ਕਹੈ ਸੁਤ ਮੇਰਾ। ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਹੀਂ ਕਛ ਤੇਰਾ। ਜਿਹਨੂੰ ਤਾਂ ਲਾਡ ਦਿੰਦੇ ਸਨ ਰਾਤ, ਸਾਡਾ ਪੁੱਤਰ, ਸਾਡਾ ਬੱਚਾ ਵਣਜਾਰੇ। ਪਰ ਇਹ ਗੱਲ ਯਾਦ ਰੱਖਿਓ, ਇਹ ਸ਼ਬਦ ਕੱਲਾ ਵਣਜਾਰਿਆਂ ਨੇ ਲਈ, ਇਹ ਸਾਡੇ ਜੀਵ, ਜਿਹੜਾ ਜੀਵ ਵਣਜਾਰਾ ਉਹਦੇ ਲਈ। ਹੱਥੋਂ ਹੱਥ ਨਚਾਈਐ, ਉਹਨੂੰ ਨਚਾਇਆ ਜਾਂਦਾ ਹੈ, ਪਰ ਮਾਂ ਸਮਝਦੀ ਹੈ ਇਹ ਮੇਰਾ। ਮੌਤ ਕਹਿੰਦੀ ਇਹ ਤੇਰਾ ਨਹੀਂ, ਇਹ ਮੇਰਾ ਹੈ। ਤੀਜਾ ਪਹਿਰ ਕਿਆ? ਤੀਜਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ। ਮੈਂ ਦੋ ਦੋ ਤੁਕਾਂ ਲਈਆਂ ਨੇ। ਚੌਥਾ ਪਹਿਰ ਆਇਆ, ਚੌਥਾ ਪਹਿਰ ਰੈਣ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਜ਼ਮੀਨ ਪੱਕ ਗਈ ਏ, ਹੁਣ ਫਸਲ ਅੱਜ ਨਹੀਂ ਕੱਲ ਨਹੀਂ ਲਾਵਿਆਂ ਵੱਢ ਲੈਣੀ। ਦਾ ਮਤਲਬ ਪਹਿਲਾ ਪਹਿਰ ਮਾਂ ਦੇ ਉਦਰ ਚ, ਦੂਜਾ ਪਹਿਰ ਮਾਂ ਦਾ ਲਾਡ, ਤੀਜਾ ਪਹਿਰ ਜਵਾਨੀ ਦਾ, ਚੌਥਾ ਪਹਿਰ ਬੁਢੇਪੇ ਦਾ। ਬੁਢੇਪੇ ਚ ਪੱਕੀ ਹੋਈ ਫਸਲ ਨੂੰ ਲਾਵਿਆਂ ਨੇ, ਕਾਮਿਆਂ ਨੇ ਵੱਢ ਲੈਣਾ। ਮੈਂ ਆਪ ਨੂੰ ਸਿਰਫ ਇੰਨੀ ਕੁ ਬੇਨਤੀ ਕਰ ਰਿਹਾ ਕਿ ਸੱਚੀ ਮੁੱਚੀ ਬੱਕਰੀ ਵਾਲੀ ਹਾਲਤ ਹੈ। ਉਸ ਪਰਮਾਤਮਾ ਦੀ ਖੇਡ ਦਾ ਕੋਈ ਪਤਾ ਨਹੀਂ। ਰਾਜਾ ਸ਼ਰਮ ਮਿਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹੋ ਚੇਰੀ। ਹਸਤੋ ਜਾਏ ਸੋ ਰੋਵਤ ਆਵੇ, ਰੋਵਤ ਜਾਏ ਸੋ ਹੱਸੈ, ਬਸਤੋ ਹੋਏ ਹੋਏ ਸੋ ਉਜਰ। ਬੇਨਤੀ ਸੁਣਿਓ, ਜਿਹੜਾ ਵਸਦਾ ਹੈ, ਕਦੀ ਬੰਦਾ ਸੋਚਦਾ ਵੀ ਇਹ ਮੇਰੇ ਮਹਿਲ ਨੇ ਕਦੀ ਨਹੀਂ ਜਾਣਾ, ਮੇਰੀ ਰਿਆਸਤ ਨੇ ਕਦੀ ਨਹੀਂ ਜਾਣਾ, ਮੇਰੀਆਂ ਜਗੀਰਾਂ ਨੇ ਕਦੀ ਨਹੀਂ ਜਾਣਾ। ਮਹਾਰਾਜ ਕਹਿੰਦੇ ਜਿਹੜੇ ਵਸਦੇ ਨੇ ਇੱਥੇ ਇੱਕ ਦਿਨ ਉਜਾੜ ਪੈ ਜਾਣੀ ਹੈ, ਜਿੱਥੇ ਉਜੜੇ ਹੋਏ ਨੇ ਉੱਥੇ ਵਸ ਜਾਣੇ ਨੇ। ਇਹ ਉਹਦੀ ਖੇਡ ਹੈ।